Lost his parent, lost his father at early age. ਬੜੀ ਛੋਟੀ ਉਮਰ ਦੇ ਵਿੱਚ ਪਿਤਾ ਜੀ ਇਸ ਸੰਸਾਰ ਤੋਂ ਚਲੇ ਗਏ। ਕਾਫੀ ਸਟਰਗਲ ਕੀਤੀ, ਬਿਜ਼ਨਸ ਦੇ ਵਿੱਚ ਕਾਮਯਾਬੀ ਹੋਈ, ਤੇ ਨਾਲ ਨਾਲ ਗੁਰਬਾਣੀ ਵਾਲੇ ਪਾਸੇ ਟਿਕਾ ਕੇ ਮਨ ਲੱਗਿਆ ਰਿਹਾ। ਇਹ ਅੱਜ ਇੱਕ ਆਪਣਾ ਪ੍ਰੋਗਰਾਮ ਹੁਣ ਚਲਾ ਰਹੇ ਆ, ਆਪਣਾ ਅਮਰ ਆਨੰਦ। ਉਹਦੇ ਵਿੱਚ ਇਹ ਗੁਰਬਾਣੀ ਦੀ ਸਿੱਖਿਆ ਲੋਕਾਂ ਤੱਕ ਪਹੁੰਚਾ ਰਹੇ ਆ। ਨਾਲ ਨਾਲ ਇਹਨਾਂ ਦਾ ਇੰਟਰਸਟ ਹੈਗਾ ਕਿ ਸਿੱਖਾਂ ਦੀ ਇਕਨਾਮਿਕ ਕੰਡੀਸ਼ਨ, ਆਰਥਿਕ ਐਂਗਲ ਤੋਂ ਵੀ ਇਹ ਦੇਖ ਰਹੇ ਆ ਕਿ ਕਿਵੇਂ ਅਸੀਂ ਸਿੱਖਾਂ ਦੀ ਇਕਨਾਮਿਕ ਕੰਡੀਸ਼ਨ ਬਿਹਤਰ ਕਰ ਸਕਦੇ ਹਾਂ। ਤੇ ਉਸ ਪਾਸੇ ਇਹਨਾਂ ਨੇ ਇੱਕ ਨਵਾਂ ਪ੍ਰੋਜੈਕਟ ਵੀ ਸ਼ੁਰੂ ਕੀਤਾ ਹੋਇਆ। ਤੇ ਆਪ ਜੀ ਅੱਗੇ ਅੱਜ ਇਹ ਅੱਜ ਦੇ ਸਬਜੈਕਟ ਤੇ ਆਪਣੇ ਵਿਚਾਰ ਸਾਂਝੇ ਕਰਨਗੇ ਮੇਰੇ ਵੀਰ ਸਰਦਾਰ ਪਰਮਵੀਰ ਸਿੰਘ ਜੀ ਸਾਹਨੀ।
ਜੀ, thank you ਜੀ ਗੁਰਬਾਰਕ ਅੰਕਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੰਟਰੋਡਿਊਸ ਕੀਤਾ, thank you very much. ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪਹਿਲਾਂ ਸਾਰੇ ਆਪਣੇ ਆਪਣੇ ਵਿਚਾਰ ਰੱਖੇ, ਬਹੁਤ ਵਧੀਆ ਤਰੀਕੇ ਨਾਲ ਸਾਰਿਆਂ ਨੇ ਸਿਸਟਮੈਟਿਕ ਆਪਣੀ ਆਪਣੀ ਦਿਲ ਦੀਆਂ ਗੱਲਾਂ ਦੱਸੀਆਂ, ਕਿਸ ਤਰ੍ਹਾਂ ਕਿਵੇਂ ਅੱਜ ਸਮਾਜ ਦੇ ਵਿੱਚ ਸਾਨੂੰ ਇਹ ਚੀਜ਼ ਦੀ ਜ਼ਰੂਰਤ ਪੈ ਰਹੀ ਹੈ। ਸੋ ਇੱਕ ਪਿਛਲੀ ਵਾਰ ਕੁਝ ਮਹੀਨਾ ਪਹਿਲਾਂ ਸ਼ਾਇਦ ਇੱਕ ਸੈਮੀਨਾਰ ਹੋਇਆ ਸੀ, ਜਿੱਥੇ ਵਿੱਚ ਮੈਨੂੰ ਮੌਕਾ ਮਿਲਿਆ ਸੀਗਾ ਆਪਣੀ ਗੱਲ ਰੱਖਣ ਦਾ, ਜਿਹਦਾ ਸੀਗਾ ਅਨਮਤ ਤੇ ਗੁਰਮਤ ਦੇ ਵਿੱਚ ਡਿਫਰੈਂਸ। ਤਾਂ ਉਹ ਉਸ ਤੋਂ ਮੈਂ ਥੋੜ੍ਹਾ ਜਿਹਾ ਪਿਛੋਕੜ ਲੈ ਲੈਣਾ। ਸਾਡੇ ਕੋਲ ਇਸ ਚੀਜ਼ ਨੂੰ ਬੜਾ ਧਿਆਨ ਰੱਖਣ ਦੀ ਜ਼ਰੂਰਤ ਹੈ ਵੀ ਅਸੀਂ ਕਰ ਕੀ ਰਹੇ ਹਾਂ। ਜਿਵੇਂ ਹੁਣ ਅੱਜ ਸਾਰਿਆਂ ਨੇ ਬੋਲਿਆ, ਸਾਰਿਆਂ ਦੀ ਚਿੰਤਾ ਇਹੀ ਹੈ ਵੀ ਗੁਰਦੁਆਰਿਆਂ ਦੇ ਵਿੱਚ ਜਿਹੜੇ ਸਿਸਟਮ ਨੇ। ਸੋ ਮੈਂ ਕੰਕਲੂਡ ਕਰਦਾ ਕਿਉਂਕਿ ਆਲਮੋਸਟ ਲਾਸਟ ਦੇ ਵਿੱਚ ਹੀ ਹਾਂ, ਇਸ ਤੋਂ ਬਾਅਦ ਮੇਰੇ ਵੱਡੇ ਭੈਣ ਸ਼ਾਇਦ ਅਨਿਮੇਸ਼ਵਰ ਕੌਰ ਜੀ ਨੇ ਬੋਲਣਾ ਹੈ, ਤੇ ਲਾਸਟ ਦੇ ਵਿੱਚ ਹੀ ਮੈਨੂੰ ਮੌਕਾ ਮਿਲਿਆ ਤੁਹਾਡਾ, ਤੇ ਬਹੁਤ ਕੁਝ ਬਚਿਆ ਨਹੀਂ ਹੈ ਕਹਿਣ ਵਾਸਤੇ, ਫਿਰ ਵੀ ਜਿੰਨੀ ਕੁ ਮੇਰੀ ਮੱਤ ਹੈ, ਜਿੰਨੀ ਕੁ ਮੇਰੇ ਕੋਲ ਐਕਸਪੀਰੀਅੰਸ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰ ਦੇਣਾ। ਨਟਸ਼ੈਲ ਜਿਹੜਾ ਨਿਕਲ ਰਿਹਾ ਉਹ ਇਹ ਹੈ, ਸਾਡੇ ਜਿਹੜੇ ਗੁਰਦੁਆਰਾ ਸਾਹਿਬ ਦੇ ਜਿਹੜੇ ਸਿਸਟਮ ਨੇ, ਉਹ ਕਿਤੇ ਨਾ ਕਿਤੇ, ਗੁਰਦੁਆਰਾ ਸਾਹਿਬ ਦੇ ਉੱਤੇ ਕੋਈ ਕਿੰਤੂ ਨਹੀਂ ਕਰ ਰਿਹਾ, ਸਾਰਿਆਂ ਨੇ ਇਹ ਧਿਆਨ ਰੱਖਣਾ, ਸਭ ਨੇ ਗੁਰਦੁਆਰਾ ਸਾਹਿਬ ਨੂੰ ਸਿਰਫ ਇੱਕ ਉਹਦਾ ਸਿਸਟਮ ਨੂੰ ਜਦੋਂ ਅਸੀਂ ਅਡਾਪਟ ਕੀਤਾ ਹੋਇਆ ਹੈ, ਉਸ ਨੂੰ ਅਨਮਤ ਦੇ ਹਿਸਾਬ ਦੇ ਨਾਲ ਚੱਲ ਰਿਹਾ। ਜਿਵੇਂ ਇੱਕ ਗੱਲ ਚੱਲੀ ਸੀ ਵੀ ਅਸੀਂ ਗੁਰਦੁਆਰਾ ਸਾਹਿਬ ਪੂਜਾ ਕਰਨ ਚਲੇ ਜਾਂਦੇ ਹਾਂ, ਉਹ ਪੂਜਾ ਦਾ ਇੱਕ ਨਾਮ ਆਇਆ ਸੀ ਤੇ ਸਾਨੂੰ ਪਤਾ ਹੋਣਾ ਚਾਹੀਦਾ ਵੀ ਪੂਜਾ ਕੀ ਹੈ, ਕਿਹੜੀ ਪੂਜਾ ਕਰਨੀ ਹੈ, ਕਿਸ ਤਰ੍ਹਾਂ ਪੂਜਾ ਕਰਨੀ ਹੈ, ਕੀ ਪੂਜਾ ਹੁੰਦੀ ਹੈ। ਸੋ ਅਸੀਂ ਕਿਤੇ ਨਾ ਕਿਤੇ ਅਨਮਤੀਆਂ ਨਾਲ ਜੁੜ ਕੇ ਜਿਵੇਂ ਅਸੀਂ ਉਹੀ ਕਰਮ ਕਰਨ ਲੱਗ ਗਏ ਗੁਰਦੁਆਰਾ ਸਾਹਿਬ ਦੇ ਵਿੱਚ। ਜਿਵੇਂ ਮੇਰੇ ਵੱਡੇ ਵੀਰ ਜੀ ਨੇ ਵੀ ਇਸ਼ਾਰਾ ਕੀਤਾ ਸੀਗਾ, ਜਸਵੰਤ ਸਿੰਘ ਜੀ ਨੇ, ਵੀ ਅਸੀਂ ਜੇਹੜੇ ਪੈਗੰਬਰ, ਜੇਹੜੇ ਵੱਡੇ ਹੋਏ ਨੇ, ਐਕਸਪੀਰੀਅੰਸ ਹੋਏ ਨੇ, ਜਿਨ੍ਹਾਂ ਨੇ ਦੁਨੀਆ ਨੂੰ ਰਾਹ ਦਿਖਾਇਆ, ਅਸੀਂ ਉਹਨਾਂ ਨੂੰ ਹੀ ਕੁਝ ਅੱਗੇ ਬਣਾ ਕੇ ਤੇ ਉਹਨਾਂ ਦੇ ਫਾਲੋਅਰ ਬਣ ਕੇ ਅਸੀਂ ਆਪਣੇ ਆਪ ਨੂੰ ਚੌਧਰਪੁਣੇ ਦੇ ਵਿੱਚ ਲੈ ਕੇ ਤੇ ਅਸੀਂ ਉਸ ਅਨਮਤ ਨੂੰ ਫੋਲੋ ਕਰਨਾ ਸ਼ੁਰੂ ਕਰਤਾ। ਉਹਨਾਂ ਦੀ ਜਿਹੜੀ ਮੱਤ ਸੀ, ਜਿਹੜੀ ਗੁਰਮਤ ਸੀ, ਉਹ ਕਿਤੇ ਨਾ ਕਿਤੇ ਸਾਡੇ ਕੋਲ ਛੁੱਟ ਗਈ। ਸੋ ਉਹਦਾ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸੋ ਮੈਨੂੰ ਜੋ ਲੱਗਦਾ ਹੈ, ਜਿਹੜਾ ਧਰਮਸਾਲ ਬਣਾਉਣ ਦੀ ਜਿਹੜੀ ਵਿਧੀ ਹੈ, ਪਹਿਲਾਂ ਥੋੜ੍ਹਾ ਜਿਹਾ ਪਿਛੋਕੜ, ਛੋਟਾ ਜਿਹਾ ਜਿੰਨਾ ਕੁ ਮੈਨੂੰ ਨੌਲੇਜ ਹੈ, ਮੈਂ ਓਨਾ ਕੁ ਤੁਹਾਡੇ ਨਾਲ ਸ਼ੇਅਰ ਕਰਦਾ। ਇੱਥੇ ਸਿਰਫ ਇਹ ਨਹੀਂ ਹੈ ਵੀ ਇਹ ਹੋ ਗਿਆ, ਇਹ ਕਰਨਾ ਹੈ, ਇਹ ਹੋ ਗਿਆ। ਥੋੜ੍ਹਾ ਜਿਹਾ ਸਾਨੂੰ ਬਿਲਕੁਲ ਨਵੇਂ ਤਰੀਕੇ ਦੇ ਨਾਲ ਸਿਸਟਮ ਜਿਹੜੇ ਚੱਲ ਰਹੇ ਨੇ, ਉਸ ਤੋਂ ਅਲੱਗ ਹੋ ਕੇ ਗੱਲ ਕਰਨੀ ਪਏਗੀ। ਨਹੀਂ ਤੇ ਜਿਵੇਂ ਮੈਂ ਫਾਰ ਐਨ ਐਗਜ਼ਾਮਪਲ, ਮੈਂ ਕਾਫੀ ਵਾਰੀ ਆਪਣੀ ਜ਼ੂਮ ਮੀਟਿੰਗਸ ਦੇ ਵਿੱਚ ਵੀ ਸ਼ੇਅਰ ਕਰਦਾ ਵੀ ਜਦੋਂ ਅਸੀਂ 95% ਤੱਕ ਵੀ ਅਸੀਂ ਬਦਲ ਲਿਆ, ਪਰ ਕੀ ਉਹ ਕਾਮਯਾਬੀ ਹੈ? 5% ਫਿਰ ਸਾਡੇ ਕੋਲ ਰਹਿ ਗਿਆ ਤੇ ਉਹ 5% ਹੀ ਸਾਨੂੰ ਫਿਰ ਅਗਲੇ 30-40 ਸਾਲਾਂ ਬਾਅਦ ਖਰਾਬ ਕਰੇਗਾ। ਸੋ ਹੁਣ ਮੌਕਾ ਹੈ ਸਾਰਾ ਕੁਝ ਗੁਰਮਤ ਦੇ ਆਧਾਰ ਦੇ ਉੱਤੇ ਕਰਨ ਦਾ। ਕੋਈ ਵੀ ਕਰਮ ਜਿਹੜਾ ਅਸੀਂ ਪੂਜਾ ਤੋਂ ਸ਼ੁਰੂ ਕਰੀਏ ਵੀ ਅਸੀਂ ਕਿਤੇ, ਅਸੀਂ ਹੁਣ ਪੂਜਾ ਕਰਨ ਲੱਗ ਗਏ ਹਾਂ, ਅਸੀਂ ਸਾਰਾ ਫੋਕਸ ਪੂਜਾ ਦੇ ਉੱਤੇ ਆ ਗਿਆ ਹੈ, ਅਸੀਂ ਮੰਨਤਾਂ ਮੰਨਣ ਲੱਗ ਗਏ ਹਾਂ। ਗੁਰੂ ਸਾਹਿਬਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਕਿਹੜੇ ਗ੍ਰੰਥੀ, ਕਿਹੜੇ ਜਿਹੜੇ ਪ੍ਰਬੰਧਕ ਨੇ, ਕਿਹਨਾਂ ਨੂੰ ਗੁਰਬਾਣੀ ਦਾ ਨਹੀਂ ਪਤਾ? ਜਦੋਂ ਪਤਾ ਹੈ, ਪਰ ਉਹ ਸੰਗਤ ਨੂੰ ਨਹੀਂ ਰੋਕ ਪਾ ਰਹੇ। ਕਈ ਭਰਾਵਾਂ ਨਾਲ ਗੱਲ ਹੋਈ, ਕਈਆਂ ਨਾਲ ਗੱਲ ਹੋਈ ਹੈ, ਤੇ ਕਈ ਤਾਂ ਚਲੋ ਇੰਟੈਂਸ਼ਨਲੀ ਨਹੀਂ ਰੋਕਦੇ, ਪਰ ਕਈ ਲੋਕ ਕਹਿੰਦੇ ਜੀ ਸੰਗਤ ਦਾ ਕੀ ਕਰੀਏ, ਸੰਗਤ ਨਹੀਂ ਰੁਕਦੀ, ਸੰਗਤ ਇੱਕ ਅਡੰਬਰ ਕਰਦੀ ਰਹਿੰਦੀ ਹੈ। ਸੋ ਸਾਨੂੰ ਥੋੜ੍ਹਾ ਜਿਹਾ ਉਸ ਪੱਖੋਂ ਵੀ ਦੇਖਣਾ ਚਾਹੀਦਾ ਵੀ ਸੰਗਤ ਨੂੰ ਕਿਉਂ ਨਹੀਂ ਰੋਕਿਆ ਜਾ ਸਕਦਾ। ਸੰਗਤ, ਕਿਹੜੀ ਸੰਗਤ ਆ ਰਹੀ ਹੈ, ਕਿਹੜੀ ਸੰਗਤ ਨੂੰ ਅਸੀਂ ਆਪਣੇ ਗੁਰਦੁਆਰਾ ਸਾਹਿਬਾਂ ਦੇ ਵਿੱਚ, ਜਿਹਨੂੰ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਵੀ ਉਹਦਾ ਨਾਮ ਬਦਲ ਦਈਏ, ਵੀ ਉਹਨੂੰ ਧਰਮਸਾਲ ਕਰ ਦਈਏ। ਤੇ ਜਦੋਂ ਧਰਮਸਾਲ ਕਰ ਦਈਏ, ਜਿਵੇਂ ਮੈਂ ਇੱਕ ਹੋਰ ਆਪਣੀ ਜਗ੍ਹਾ ਤੇ ਕਹਿਣਾ ਵੀ ਜੇ ਅਸੀਂ ਆਪਣਾ ਡਾਇਲੌਗ ਚੇਂਜ ਕਰ ਰਹੇ ਹਾਂ, ਵੀ ਮੈਂ ਕਹਾਂ ਵੀ ਮੈਂ ਬੋਲ ਰਿਹਾ ਜੀ, ਤੇ ਮੈਂ ਬੋਲਣ ਦੀ ਜਗ੍ਹਾ ਤੇ ਮੈਂ ਕਹਾਂ ਦਾਸ ਬੇਨਤੀ ਕਰਦਾ ਹੈ ਜੀ। ਸੋ ਇਹਦੇ ਵਿੱਚ ਜੇ ਮੇਰੀ ਭਾਵਨਾ ਨਹੀਂ ਬਦਲੀ, ਜੇ ਮੇਰੀ ਥਾਟ ਪ੍ਰੋਸੈਸ ਨਹੀਂ ਬਦਲੀ, ਤੇ ਮੈਂ ਆਪਣੇ ਆਪ ਨੂੰ ਮੈਂ ਕਹਾਂ ਜਾਂ ਮੈਂ ਆਪਣੇ ਆਪ ਨੂੰ ਦਾਸ ਕਹਾਂ, ਕੋਈ ਫਰਕ ਨਹੀਂ ਪੈਣਾ। ਸੋ ਸਾਡੀ ਫੋਕਸ ਹੋਣੀ ਚਾਹੀਦੀ ਹੈ ਪੂਰਾ ਸਿਸਟਮ ਗੁਰਮਤ ਦੇ ਆਧਾਰ ਤੇ, ਗੁਰਬਾਣੀ ਦੇ ਆਧਾਰ ਦੇ ਉੱਤੇ, ਗੁਰਬਾਣੀ ਦਾ ਜੋ ਮਾਰਗਦਰਸ਼ਕ ਹੈ, ਉੱਥੋਂ ਸ਼ੁਰੂ ਕਰੀਏ। ਸੋ ਮੈਂ ਵੈਸੇ ਤਾਂ ਮੈਂ ਅੱਜ ਜਿਹੜੇ ਸੁਣਿਆ ਸਾਰਿਆਂ ਨੂੰ, ਉਹਦੇ ਵਿੱਚੋਂ ਕਈ ਪੁਆਇੰਟਸ ਲਿਖੇ ਸੀ, ਪਰ ਮੈਂ ਵੀ ਚਾਹੁੰਦਾ ਵੀ ਟਾਈਮ ਦੇ ਉੱਤੇ ਕਰ ਲਿਆ ਜਾਏ। ਜਿਵੇਂ ਕਿ ਛੋਟੀ ਜਿਹੀ ਗੱਲ ਕਰ ਸਕਦਾ, ਜਿਵੇਂ ਵੋਟਾਂ ਵਾਲੀ ਗੱਲ, ਪਰਚੀਆਂ ਵਾਲੀ ਗੱਲ, ਸੰਗਤ ਦੇ ਸਵਾਲ ਜਵਾਬ ਵਾਲੀ ਗੱਲ, ਇਹ ਬੜਾ ਅੱਛਾ ਟੌਪਿਕ ਸੀਗਾ, ਸਵਾਲ ਜਵਾਬ। ਫਿਰ ਅਸੀਂ ਕਿਵੇਂ ਕਰਾਂਗੇ? ਤਨਖਾਹ ਦੇ ਉੱਤੇ ਰੱਖਾਂਗੇ, ਫਿਰ ਉਹ ਤਨਖਾਹੀਆ ਹੈ, ਫਿਰ ਤਨਖਾਹ ਲੱਗੀ ਹੋਈ ਉਹਨੂੰ। ਤੇ ਅਸੀਂ ਪਿਛੋਕੜ ਦੇਖ ਚੁੱਕੇ ਵੀ ਇੱਕ ਜਗ੍ਹਾ ਦੇ ਉੱਤੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਕਹਿ ਤਾ, ਉਹ ਆਪਣਾ ਮਤ ਦੇ ਹੀ ਨਹੀਂ ਸਕਦੇ ਕਿਉਂਕਿ ਉਹ ਪੇਡ ਪੇਡ ਨੇ ਉਹ। ਸੋ ਇਹ ਸਾਰੀਆਂ ਚੀਜ਼ਾਂ ਨੂੰ ਬੜੀ ਫਰਾਖ ਦਿਲੀ ਨਾਲ, ਬੜੇ ਖੁੱਲ੍ਹੇ ਮੰਚ ਦੇ ਉੱਤੇ ਇਹਨੂੰ ਵਿਚਾਰ ਕਰਨਾ ਚਾਹੀਦਾ ਹੈ। ਇਕਸਾਰਤਾ ਕਿਵੇਂ ਆਏਗੀ, ਉਹਦੇ ਤੇ ਫੋਕਸ ਕਰਨਾ ਚਾਹੀਦਾ ਹੈ। ਹੋਰ ਮੈਂ ਕੁਝ ਪੁਆਇੰਟਸ ਨੋਟ ਕੀਤੇ ਨੇ ਤੇ ਉਹਦੇ ਵਿੱਚੋਂ ਅਸੀਂ ਦੇਖੀਏ ਵੀ ਸਾਡੇ ਕੋਲ ਅਡੰਬਰ ਬਹੁਤ ਜ਼ਿਆਦਾ ਹੋ ਚੁੱਕਾ ਹੈ। ਸੋ ਮੇਰਾ ਫੋਕਸ ਸਿਰਫ ਗੁਰਬਾਣੀ ਦੇ ਉੱਤੇ ਰਹਿੰਦਾ ਹੈ। ਇੱਕ ਆਈਡੀਆ, ਇੱਕ ਫਾਰਮੂਲਾ ਜਿਹੜਾ ਮੈਂ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਹੈ ਵੀ ਅਸੀਂ ਸੰਗਤ ਨੂੰ ਅਵੇਅਰ ਕਰੀਏ। ਜਿਵੇਂ ਕਿ ਮੇਰੇ ਵੱਡੇ ਵੀਰ ਜੀ ਨੇ ਵੀ ਦੱਸਿਆ, ਮੈਂ ਇੱਕ ਪਲੇਟਫਾਰਮ ਚਲਾ ਰਿਹਾ, ਉੱਥੇ ਅਸੀਂ ਗੁਰਬਾਣੀ ਦੀ ਇੱਕ ਸ਼ਬਦ ਦੀ ਡਿਸਕਸ਼ਨ ਕਰਦੇ ਹਾਂ। ਪਹਿਲਾਂ ਤਾਂ ਸਾਨੂੰ ਇੱਕ ਹੈਬਿਟ ਚੇਂਜ ਕਰਨੀ ਹੈ ਸੰਗਤ ਦੇ ਰੂਪ ਦੇ ਵਿੱਚ। ਪ੍ਰਬੰਧਕ ਜੋ ਕਰਨਗੇ, ਜੋ ਗੁਰਦੁਆਰੇ ਚਲਾਉਂਦੇ ਨੇ, ਉਹਨਾਂ ਦੀਆਂ ਉਹ ਜਾਣਨ, ਉਹ ਜਿਸ ਤਰ੍ਹਾਂ ਕਰਨਾ ਚਾਹਣ, ਪਰ ਸਾਨੂੰ ਸੰਗਤ ਨੂੰ ਫੋਕਸ ਕਰਨਾ ਹੈ। ਇੱਕ ਅੱਧੀ ਪੰਕਤੀ ਦੇ ਰੈਫਰੈਂਸ ਤੋਂ ਅਸੀਂ ਗੁਰੇਜ਼ ਕਰੀਏ। ਕਈ ਅਸੀਂ ਜ਼ੂਮ ਮੀਟਿੰਗਸ ਦੇਖਦੇ ਹਾਂ, ਉੱਥੇ ਉਹਨਾਂ ਨੇ ਭਰਮਾਰ ਲਗਾਈ ਹੁੰਦੀ ਹੈ, 2 ਘੰਟੇ ਉਹ ਚੈਨਲ ਦੇ ਉੱਤੇ ਬੋਲਦੇ ਨੇ, ਪੰਕਤੀਆਂ ਦਾ ਢੇਰ ਲਗਾਉਂਦੇ ਨੇ, ਪਰ ਉੱਥੇ ਕੁਐਸਚਨ ਆਨਸਰ ਦੀ ਕੋਈ ਜਗ੍ਹਾ ਨਹੀਂ ਹੈ। ਪਰ ਸਾਡੇ ਕੋਲ ਐਸਾ ਪਲੇਟਫਾਰਮ ਹੈ ਜਿੱਥੇ ਤੁਸੀਂ ਕੁਐਸਚਨ ਆਨਸਰ ਕਰੋ, ਡਿਬੇਟ ਕਰੋ, ਡਿਸਕਸ਼ਨ ਕਰੋ, ਜਿੰਨੀ ਲੰਬੀ ਕਰ ਸਕਦੇ ਹੋ ਕਰੋ, ਜਦ ਤੱਕ ਅਸੀਂ ਅਟਕਦੇ ਨਹੀਂ। ਸੋ ਇੱਕ ਸੰਗਤ ਦੇ ਰੂਪ ਦੇ ਵਿੱਚੋਂ ਇੱਕ ਫਾਰਮੂਲਾ ਜਿਹੜਾ ਮੈਨੂੰ ਸਮਝ ਆ ਰਿਹਾ, ਉਹ ਇਹ ਆ ਵੀ ਆਮ ਸਾਡੇ ਘਰਾਂ ਦੇ ਵਿੱਚ ਜਿਹੜਾ ਅਸੀਂ ਦੇਖੀਏ, ਵਿੱਚੋਂ ਦੋ ਲਾਈਕਸ ਆ ਰਹੇ, ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੇ ਸਮਾਜ ਦੇ ਵਿੱਚ ਅਸੀਂ ਦੇਖਦੇ ਹਾਂ, ਸਾਨੂੰ ਇੱਕ ਟ੍ਰੈਂਡ ਬਣਾ ਦਿੱਤਾ ਗਿਆ ਵੀ ਸਵੇਰੇ ਉੱਠੋ, 3 ਘੰਟੇ 4 ਘੰਟੇ ਤੁਸੀਂ ਪਾਠ ਕਰੋ, ਉਸ ਤੋਂ ਬਾਅਦ ਤੁਸੀਂ ਸ਼ਾਮ ਨੂੰ 2 ਘੰਟੇ ਲਗਾਓ। ਕਿਉਂਕਿ ਮੈਂ ਇਹ ਸਭ ਕੁਝ ਕਰਦਾ ਰਿਹਾ ਜੀ, ਜਿਵੇਂ ਮੇਰੇ ਵੱਡੇ ਵੀਰ ਜੀ ਨੇ ਦੱਸਿਆ, ਇਹਨਾਂ ਨਾਲ ਮੇਰੀ ਕਾਫੀ ਗੱਲਬਾਤ ਹੋਈ, ਗੁਲਬਰਗ ਵੀਰ ਜੀ ਨੇ, ਮੈਂ ਸਭ ਕੁਝ ਕਰਦਾ ਸੀ ਪਰ ਪੱਲੇ ਕੁਝ ਨਹੀਂ ਪਿਆ। ਜਦੋਂ ਗੁਰਬਾਣੀ ਦੇ ਨਾਲ ਜੁੜਿਆ, ਤੁਹਾਡੇ ਵਰਗੇ ਹੋਰ ਭਰਾਵਾਂ ਨੇ ਜਦੋਂ ਗੁਰਬਾਣੀ ਦਾ ਇੱਕ ਇੱਕ ਅਰਥ ਦੱਸਣ ਲੱਗਿਆ, ਅੱਖਾਂ ਖੁੱਲ੍ਹ ਗਈਆਂ। ਅੱਖਾਂ ਖੁੱਲ੍ਹਣ ਦਾ ਮਤਲਬ ਹੈ ਵੀ ਜਾਗ੍ਰਿਤੀ ਆ ਗਈ ਵੀ ਜੋ ਮੈਂ ਕਰ ਰਿਹਾ ਸੀ ਉਹ ਬਿਲਕੁਲ ਠੀਕ ਨਹੀਂ ਸੀ। ਸੋ ਉਹਦੇ ਵਿੱਚ ਮੈਂ ਇੱਕ ਫਾਰਮੂਲਾ ਲਗਾਇਆ, ਇੱਕ ਲਾਈਫ ਸਪੈਨ ਦੇ ਵਿੱਚ ਕੋਈ ਵੀ ਸੱਜਣ ਆਪਣਾ ਐਸਟੀਮੇਟ ਲਗਾਣਾ ਵੀ ਅਸੀਂ ਜੇ ਦਿਨ ਦੇ 4 ਘੰਟੇ ਉਹੀ ਪਾਠ ਰੋਜ਼ਾਨਾ ਪੜ੍ਹਦੇ ਹਾਂ ਤੇ ਉਹਦੇ ਚੋਂ ਸਿੱਖਦੇ ਕੀ ਹਾਂ। ਤੇ ਮੈਂ ਇੱਕ ਐਵਰੇਜ ਕੱਢ ਰਿਹਾ, 4 ਘੰਟੇ ਜੇ ਤੁਸੀਂ ਲਗਾਉਂਦੇ ਹੋ ਰੋਜ਼ਾਨਾ ਤੇ ਲਾਈਫ ਸਪੈਨ ਦੇ ਵਿੱਚ ਆਲਮੋਸਟ 88,000 ਘੰਟੇ ਬਣਦੇ ਨੇ ਜੀ, 88,000। ਤੋਂ ਕਿਸੇ ਦੇ ਘੱਟ ਵੱਧ ਐਵਰੇਜ ਆਪਣੇ ਆਪ ਲਗਾ ਲੈਣਾ। ਤੇ ਮੈਂ ਕੁਝ ਫਾਰਮੈਟ ਜਿਵੇਂ ਵਿੱਚੋਂ ਦੀ ਆਈਡੀਆ ਲੈ ਲਿਆ ਵੀ ਅਸੀਂ ਜਿਵੇਂ ਅਸੀਂ ਆਪਣੀ ਸੋਸ਼ਲ ਪੜ੍ਹਾਈਆਂ ਪੜ੍ਹਦੇ ਹਾਂ, ਜਿਵੇਂ ਅਸੀਂ ਕੋਈ ਐਡਵੋਕੇਸੀ ਕਰਦਾ ਹੈ, ਕੋਈ ਡਾਕਟਰੀ ਪੜ੍ਹ ਰਿਹਾ, ਕੋਈ ਇੰਜੀਨੀਅਰ ਬਣ ਰਿਹਾ, ਕੋਈ ਰਾਈਟਰ ਸਾਇੰਟਿਸਟ ਬਣ ਰਿਹਾ, ਇੰਨੀ ਅਸੀਂ ਪੜ੍ਹਾਈਆਂ ਕਰਦੇ ਹਾਂ ਤੇ ਉਹਦੇ ਵਿੱਚ ਵੀ ਸਾਡੇ ਕੋਲ ਫਾਰਮੈਟ ਹੁੰਦਾ, ਜਿਵੇਂ ਓਪਨ ਸਕੂਲਸ ਹੁੰਦੇ ਨੇ, ਕੋਰਸਪੋਂਡੈਂਸ ਹੁੰਦੇ ਨੇ, ਉਸ ਤਰ੍ਹਾਂ ਅਸੀਂ ਆਪ ਪੜ੍ਹੀਏ। ਜਿਵੇਂ ਕਿ ਘਰ ਘਰ ਦੇ ਅੰਦਰ ਹੁਣ ਸਾਨੂੰ ਪ੍ਰਚਾਰਕ ਦੀ ਲੋੜ ਹੈ। ਤੁਸੀਂ ਜਿਹੜਾ ਸੁਣ ਰਿਹਾ ਹੈ ਉਹ ਪ੍ਰਚਾਰਕ ਬਣੇ, ਮੈਂ ਪ੍ਰਚਾਰਕ ਬਣਾਂ ਗੁਰਬਾਣੀ ਦਾ। ਸਾਨੂੰ ਬਿਲਡਿੰਗਾਂ ਦੀ ਕੋਈ ਖਾਸ ਜ਼ਿਆਦਾ ਜ਼ਰੂਰਤ ਨਹੀਂ ਹੈ, ਕਿਉਂਕਿ ਜਦੋਂ ਬਿਲਡਿੰਗ ਬਣਾਓਗੇ ਤੇ ਤੁਹਾਨੂੰ ਫਿਰ ਫੰਡ ਚਾਹੀਦੇ ਨੇ, ਉਹ ਕਿੱਥੋਂ ਆਉਣਗੇ, ਉਹ ਫਿਰ ਬੜੀ ਲੰਬੀ ਡਿਬੇਟ ਹੈਗੀ, ਉਹ ਫਿਰ ਕਦੀ ਕਰ ਲਾਂਗੇ। ਫਾਰਮੂਲਾ ਜਿਹੜਾ ਮੈਂ ਸੋਚ ਰਿਹਾ ਸੀ, ਸੋ 4 ਘੰਟੇ ਕੋਈ ਵੀ ਇਨਸਾਨ ਆਪਣਾ ਇੱਕ ਹਫ਼ਤੇ ਦੇ ਵਿੱਚ ਲਗਾ ਦੇਵੇ ਗੁਰਬਾਣੀ ਦੇ ਨਾਲ ਸਾਂਝ ਪਾਉਣ ਵਾਸਤੇ, ਗੁਰਬਾਣੀ ਦੇ ਨਾਲ ਕੁਐਸਚਨ ਕਰਨ ਵਾਸਤੇ ਵੀ ਗੁਰੂ ਸਾਹਿਬ ਤੁਸੀਂ ਮੈਨੂੰ ਇਹ ਮੈਨੂੰ ਕਹਿ ਰਹੇ ਹੋ, ਹੈ ਨਾ, ਡਿਠੈ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਇਹ ਪੂਰਾ ਸ਼ਬਦ ਜਦੋਂ ਅਸੀਂ ਪੜ੍ਹਾਂਗੇ ਫਿਰ ਪਤਾ ਲੱਗੇਗਾ। ਗੁਰੂ ਸਾਹਿਬ ਕਹਿ ਰਹੇ ਨੇ ਦੇਖ ਦੇਖ ਕੇ, ਓਕੇ ਜੀ, thank you. ਦੇਖ ਦੇਖ ਕੇ, I'll mind it. ਸੋ ਦੇਖ ਦੇਖ ਕੇ ਕੁਛ ਨਹੀਂ ਹੋਣਾ ਜਦ ਤੱਕ ਤੁਸੀਂ ਵਿਚਾਰ ਨਹੀਂ ਕਰਦੇ। ਗੁਰਬਾਣੀ ਨੂੰ ਵਿਚਾਰਨਾ ਮੇਰੇ ਵਾਸਤੇ, ਤੁਹਾਡੇ ਵਾਸਤੇ, ਹਰ ਕਿਸੇ ਵਾਸਤੇ, ਆਪਣੇ ਫਾਇਦੇ ਵਾਸਤੇ ਤੁਸੀਂ ਗੁਰਬਾਣੀ ਪੜ੍ਹਨੀ ਹੈ, ਕਿਸੇ ਹੋਰ ਵਾਸਤੇ ਨਹੀਂ ਪੜ੍ਹਨੀ, ਕਿਸੇ ਦੇ ਹੋਰ ਸਹਾਇਤਾ ਨਹੀਂ ਹੋਣੀ। ਸੋ ਉਸ 4 ਘੰਟੇ ਦੇ ਫਾਰਮੂਲੇ ਨੂੰ ਮੈਨੂੰ ਲੱਗਦਾ ਵੀ ਐਵਰੇਜ ਜੇ ਹਫ਼ਤੇ ਦੇ ਵਿੱਚ 4 ਘੰਟੇ ਲਗਾ ਦਈਏ ਕੋਰਸਪੋਂਡੈਂਸ ਟਾਈਪ ਦੇ ਵਿੱਚ, ਤੇ ਤੁਸੀਂ ਦੇਖੋਗੇ ਵੀ ਉਹ ਤੁਹਾਨੂੰ 1440 ਘੰਟਿਆਂ ਦੇ ਵਿੱਚ ਪੂਰਾ ਕੋਰਸ ਤੁਸੀਂ ਕਰ ਸਕਦੇ ਹੋ। ਸੋ ਗੁਰਬਾਣੀ ਦਾ ਇੰਨਾ ਵੱਡਾ ਫਲਸਫਾ ਹੈ, ਅਸੀਂ ਗੁਰਬਾਣੀ ਦੇ ਨਾਲ ਜੁੜੀਏ, ਮਹੱਤਵ ਗੁਰਬਾਣੀ ਦਾ ਹੈ। ਸੋ ਮੇਰੇ ਕੋਲੋਂ ਕਿਤੇ ਬੋਲ ਚਾਲ ਕਰਦੇ ਹੋਏ ਕਿਤੇ ਕੋਈ ਗਲਤੀ ਹੋ ਗਈ ਹੋਵੇ, ਕਿਸੇ ਨੂੰ ਕੁਛ ਬੋਲ ਦਿੱਤਾ ਹੋਵੇ ਤਾਂ ਮਾਫੀ ਚਾਹੁੰਦਾ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਨੇ ਮੇਰੀ ਗੱਲ ਨੂੰ ਪਸੰਦ ਕੀਤਾ ਉਹਨਾਂ ਵਾਸਤੇ ਵੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਪਰਮਵੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਤੁਹਾਡੀ ਅਪਰੋਚ ਬੜੀ ਪ੍ਰੈਕਟੀਕਲ ਹੈ ਔਰ ਤੁਸੀਂ ਦੱਸ ਗਏ ਹੋ ਵੀ ਕਈ ਵਾਰ ਪ੍ਰਬੰਧਕਾਂ ਦੇ ਵੱਸ ਵੀ ਨਹੀਂ ਗੱਲ ਹੁੰਦੀ, ਸੰਗਤ ਹੀ ਉਹਨਾਂ ਨੂੰ ਸਿੱਧੇ ਰਸਤੇ ਨਹੀਂ ਤੁਰਨ ਦਿੰਦੀ। ਐਂਡ ਇਹਦਾ ਭਾਵ ਰੀਅਲ ਅਸਲ ਤੁਸੀਂ ਗੱਲ ਕਰ ਗਏ ਹੋ ਕਿ ਐਜੂਕੇਟ ਕਰਨਾ ਸੰਗਤ ਨੂੰ ਵੀ ਤੇ ਐਜੂਕੇਟ ਆਪ ਵੀ ਹੋਣਾ। ਤੇ ਆਪ ਜੀ ਦੱਸ ਗਏ ਹੋ ਵੀ ਅਸੀਂ ਕਰਮ ਕਾਂਡਾਂ 'ਚ ਨਹੀਂ ਲੈਣਾ, ਗੁਰਬਾਣੀ ਆਪ ਪੜ੍ਹ ਕੇ, ਆਪ ਸਮਝ ਕੇ, ਵਿਚਾਰ।